ਭਾਰੀ ਮੀਂਹ ਦੇ ਚੱਲਦੇ ਹੋਏ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹੜ੍ਹ ਪੀੜਤਾਂ ਲਈ ਰਾਜਨੀਤਿਕ ਜਥੇਬੰਦੀਆਂ ਹੋਣ ਜਾਂ ਸਮਾਜਿਕ ਸੰਸਥਾਵਾਂ ਹੋਣ ਜਾਂ ਵਿਅਕਤੀਗਤ ਤੌਰ ਤੇ ਉੱਤੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਅਤੇ ਮਦਦ ਕੀਤੀ ਜਾ ਰਹੀ ਹੈ। ਮੋਹਾਲੀ ਵਿਖੇ ਅੱਜ ਰੇਹੜੀ ਫੜੀ ਯੂਨੀਅਨ ਅਤੇ ਕਿਸਾਨ ਸਬਜ਼ੀ ਮੰਡੀ ਯੂਨੀਅਨ ਦੇ ਮੈਂਬਰਾਂ ਵੱਲੋਂ ਇੱਕ ਬੈਠਕ ਕੀਤੀ ਗਈ ਅਤੇ ਫੈਸਲਾ ਲਿੱਤਾ ਗਿਆ ਕਿ ਜਲਦ ਤੋਂ ਜਲਦ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਅਤੇ ਲੋੜ ਦੀ ਹਰ ਮੁਮਕਿਨ ਚੀਜ਼ ਉਹਨਾਂ ਤੱਕ ਪਹੁੰਚ ਕੀਤੀ ਜਾਵੇਗੀ।
ਦੇਖੋ ਜੀ, ਅ- ਪਹਿਲਾਂ ਤਾਂ ਅਸੀਂ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਪਹੁੰਚ ਜਾਂਦੇ ਹੋ। ਇਹ ਗੱਲ ਏਦਾਂ ਹੈ, ਉਸ ਦਿਨ ਅਸੀਂ ਵੀ ਮੀਟਿੰਗ ਬੁਲਾਈ ਸੀ ਸੰਡੇ ਨੂੰ ਤੇ ਅਸੀਂ ਕਿਹਾ ਸੀ ਵੀ ਇਹ ਏਦਾਂ ਦਾ ਮਤਲਬ ਪੰਜਾਬ ਚ ਆਫਤ ਆਈ ਹੋਈ ਹੈ ਤੇ ਉੱਥੇ ਘਰੋਂ ਬੇਘਰ ਹੋ ਗਏ ਹੈ, ਬਿਲਕੁਲ ਕੁਛ ਨਹੀਂ ਬਚਿਆ, ਕਈ ਕਈ ਜਗ੍ਹਾ ਤੇ ਏਦਾਂ ਦਾ ਪਾਣੀ ਦੀ ਮਾਰ ਪਈ ਹੈ। ਤਾਂ ਅਸੀਂ ਬੰਦਿਆਂ ਨੂੰ ਕਿਹਾ ਤੇ ਉਸ ਦਿਨ ਸਾਡੇ ਕੋਲ ਸੰਤਾਲੀ ਅਠਤਾਲੀ ਹਜ਼ਾਰ ਰੁਪਏ ਇਕੱਠਾ ਹੋਇਆ ਸੀ। ਬਾਕੀ ਮੈਂ- ਸਾਨੂੰ ਉਮੀਦ ਹੈ ਵੀ ਅੱਜ ਜਿਹੜੀ ਹੈ ਕਿਸਾਨ ਮੰਡੀ ਵਾਲੇ ਤੇ ਭਈਆ ਮੰਡੀ ਵਾਲੇ ਇਹ ਸਾਡੇ ਕੋਲ ਮੈਂਬਰ ਆਏ ਨੇ, ਇਹਨਾਂ ਦੇ ਪ੍ਰਧਾਨ ਸਾਹਿਬ ਸਾਰੇ, ਸੈਕਟਰੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਵੀ ਆਪਾਂ ਰਲ ਮਿਲ ਕੇ ਇੱਕ ਇਕੱਠਾ ਇੱਕ ਪਲੇਟਫਾਰਮ ਤੇ ਕੰਮ ਕਰੀਏ, ਕਿਉਂਕਿ ਇੱਕੇ ਆਪਣਾ ਧੰਦਾ ਹੈ। ਤੇ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਜੋ ਵੀ ਹੋ ਸਕੇ, ਜਿੱਥੇ ਜ਼ਰੂਰਤ ਹੈ ਉਸ ਇਲਾਕੇ ਜਿੱਥੇ ਕੋਈ ਨਹੀਂ ਪਹੁੰਚ ਸਕਿਆ ਜਾਂ ਜਿੱਥੇ ਜ਼ਿਆਦਾ ਜ਼ਰੂਰਤ ਹੈ, ਛੋਟੇ ਮੋਟੇ ਬੰਦੇ ਰਹਿੰਦੇ ਆ, ਉੱਥੇ ਅਸੀਂ ਮਦਦ ਕਰੀਏ।
ਤੇ ਜਸਵਿੰਦਰ ਜੀ, ਅੱਜ ਕੱਲ ਕਹਿਣਾ ਨਹੀਂ ਚਾਹੀਦਾ ਹੈਗਾ, ਪਰ ਕਈ ਲੋਕੀ ਨਾ ਨਜਾਇਜ਼ ਫਾਇਦਾ ਚੱਕ ਰਹੇ ਨੇ, ਲੋਕੀ ਸਮਾਨ ਲੈ ਕੇ ਅੱਗੇ ਵੇਚ ਰਹੇ ਨੇ। ਤੁਹਾਡੇ ਵੱਲੋਂ ਕਿੱਦਾਂ ਦਾ ਉਪਰਾਲਾ ਹੈਗਾ, ਕਿੱਦਾਂ ਪਹੁੰਚ ਕੀਤੀ ਜਾਏਗੀ ਕਿ ਇਹ ਵਾਕਈ 'ਚ ਲੋੜਵੰਦ ਨੇ?
ਦੇਖੋ ਜੀ, ਅਸੀਂ ਕਹਿੰਦੇ ਵੀ ਵੀ ਅਸੀਂ ਕਈ ਜਗ੍ਹਾ ਤੋਂ ਪਤਾ ਕਰਿਆ, ਜਿੱਥੇ ਪਟਿਆਲਾ ਦੇ ਨੇੜੇ ਸਮਾਣਾ ਏਰੀਏ 'ਚ ਕਾਫੀ ਪਾਣੀ ਦੀ ਮਾਰ ਪਈ ਹੈ, ਉੱਥੇ ਬਹੁਤ ਘੱਟ, ਜਿਵੇਂ ਸਰਕਾਰ ਵੱਲੋਂ ਵੀ ਬੜੀ ਘੱਟ ਪਹੁੰਚ ਹੋਈ ਹੈ। ਅਸੀਂ ਸੋਚ ਰਹੇ ਹਾਂ ਉਹੀ ਜਗ੍ਹਾ ਤੇ ਅਸੀਂ ਜਾਈਏ, ਆਪਣੇ ਹੱਥੀਂ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਆਪਣੇ ਹੱਥੀਂ ਜਾ ਕੇ ਜੋ ਜੋ ਸਮਾਨ ਚਾਹੀਦਾ ਉਹ ਦਈਏ। ਜਿਸ ਤਰ੍ਹਾਂ ਕਿ ਦਵਾਈਆਂ ਨੇ ਐਲਰਜੀ ਦੀਆਂ ਜਾਂ ਉਲਟੀਆਂ ਦਸਤ ਦੀਆਂ, ਉਹ ਦਵਾਈਆਂ ਪਲੱਸ ਡੋਲੋ ਵਗੈਰਾ ਜਿਹੜੀਆਂ ਨੇ ਉਹ ਜਾ ਕੇ ਦਈਏ, ਤਾਂ ਬੱਚਿਆਂ ਦੇ ਨੈਪਕਿਨ ਪੈਡ ਵਗੈਰਾ ਜਾ ਕੇ ਦਈਏ।
ਅੱਗੇ ਜਿਹੜਾ ਠੰਡਾ ਆ ਰਹੀ ਹੈ, ਉਹਦਾ ਵਾਸਤੇ ਵੀ ਕੁਝ ਕਰਨਾ ਜ਼ਰੂਰੀ।
ਉਹਨਾਂ ਲਈ ਅਸੀਂ ਸੋਚਿਆ ਵੀ ਇਹ ਸਾਡੀ ਗੱਲ ਹੋਈ ਹੈ, ਅਸੀਂ ਕੰਬਲ ਲੈ ਕੇ ਜਾ ਰਹੇ ਹਾਂ ਤੇ ਅਸੀਂ ਕੰਬਲ ਜਾ ਕੇ ਜਿਹੜੇ ਜਿਹੜੇ ਪਰਿਵਾਰ ਆਇਆ ਉਹਨਾਂ ਨੂੰ ਇੱਕ ਇੱਕ ਪਰਿਵਾਰ ਨੂੰ ਉੱਥੇ ਬੰਦਿਆਂ ਦੇ ਹਿਸਾਬ ਨਾਲ ਕੰਬਲ ਡਿਸਟ੍ਰੀਬਿਊਟ ਕਰਾਂਗੇ।
ਤੇ ਇੱਕ ਜਸਵਿੰਦਰ ਜੀ, ਕਈਆਂ ਦਾ ਅਹ, ਜਿਸ ਤਰ੍ਹਾਂ ਮਾਲੀ ਨੁਕਸਾਨ ਬੜਾ ਹੋਇਆ ਹੈਗਾ, ਬੈੱਡ ਖਰਾਬ ਹੋ ਗਏ ਨੇ, ਅਲਮਾਰੀਆਂ ਖਰਾਬ ਹੋ ਗਈਆਂ ਨੇ, ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦੀ ਮਦਦ ਕੀਤੀ ਜਾਏਗੀ?
ਉਹਦਾ ਅਸੀਂ ਓਦਾਂ ਹੀ ਜਿਸ ਤਰ੍ਹਾਂ ਸਾਨੂੰ ਦੱਸਿਆ ਕਈ ਜਗ੍ਹਾ ਵੀ ਮ- ਮਕਾਨ ਬਣਾਉਣੇ ਨੇ, ਉੱਥੇ ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਫੁੱਟ ਇੱਟਾਂ ਦੀ ਚਿਣਾਈ ਕਰਕੇ ਤੇ ਉੱਪਰ ਚਾਦਰਾਂ ਪਾ ਕੇ ਵਿਚਾਰਿਆਂ ਨੇ ਗੁਜ਼ਾਰਾ ਕਰਨਾ, ਤਾਂ ਅਸੀਂ ਕਿਹਾ ਵੀ ਅਸੀਂ ਉੱਥੇ ਇੱਟਾਂ ਪ੍ਰੋਵਾਈਡ ਕਰਾਂਗੇ, ਉੱਥੇ ਦੇ ਨੇੜੇ ਏਰੀਏ 'ਚ ਜਾ ਕੇ ਵੀ ਕੀ ਇੱਟ ਦਾ ਰੇਟ ਹੈ। ਉੱਥੇ ਅਸੀਂ ਇੱਟਾਂ ਦਾ ਉੱਥੇ ਚੱਠੇ ਲਗਾ ਕੇ ਇੱਕ ਇੱਕ ਪਰਿਵਾਰ ਨੂੰ ਉੱਥੇ ਇੱਟਾਂ ਪ੍ਰੋਵਾਈਡ ਕਰਾਂਗੇ ਤੇ ਰੇਤਾ ਸੀਮੈਂਟ ਦਾ ਪ੍ਰਬੰਧ ਕਰਾਂਗੇ।
ਤੇ ਇੱਕ ਆਖਰੀ ਸਵਾਲ ਜਸਵਿੰਦਰ ਜੀ, ਕਿ ਦੇਖੋ ਜਿਹੜੇ ਕਿਸਾਨ ਮੰਡੀ ਹੈ, ਇਹ ਵੀ ਹੈਂਡ ਟੂ ਮਾਊਥ ਹੁੰਦੇ ਨੇ, ਪਰ ਫਿਰ ਵੀ ਦਰਿਆ ਦਿਲੀ ਦਿਖਾ ਰਹੇ ਨੇ, ਅੱਜ ਇਕੱਠੇ ਹੋਏ ਨੇ ਮਦਦ ਲਈ, ਪਰ ਕੁਝ ਲੋਕ ਹਲੇ ਵੀ ਪਿੱਛੇ ਨੇ। ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਦੇਖੋ ਰਾਜੂ ਜੀ, ਅਸੀਂ ਕੱਲ ਇੱਕ ਵੀਡੀਓ ਦੇਖੀ ਹੈ ਪੰਜਾਬ 'ਚ, ਉੱਥੇ ਰੇੜੀ ਫੜੀ ਵਰਕਰ ਲੁਧਿਆਣੇ ਤੋਂ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਏ ਸੀ, ਉਹ ਉਹ ਨਿਊਟਰੀ ਕੁਲਚੇ ਤੇ ਬ੍ਰੈਡ ਦਾ ਲੰਗਰ ਲੈ ਕੇ ਆਏ ਸੀ। ਸਾਡਾ ਜਿਹੜਾ ਪੰਜਾਬ ਦਾ ਪੰਜਾਬੀ ਸੀ ਭਾਈ, ਉਹਨਾਂ ਨੇ ਬੜਾ ਖੁਸ਼ ਹੋਇਆ ਵੀ ਤੁਸੀਂ ਇੱਥੇ ਇੱਕ ਸਾਡੇ ਇਹੋ ਜਿਹੇ ਟਾਈਮ ਤੇ ਸਾਡੀ ਮਦਦ ਕਰਨ ਆਏ ਹੋ, ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਜਿਹੜਾ ਵਿਚਾਰਾ ਹੈਂਡ ਟੂ ਮਾਊਥ ਆ, ਉਹ ਵੀ ਆਪਣਾ ਯੋਗਦਾਨ ਚ ਪੈਸਾ ਕੱਢ ਕੇ ਇਹੋ ਜਿਹੀ ਘੜੀ ਲਈ ਸਾਡੇ ਨਾਲ ਖੜਾ।
हम मोहाली रेड़ी फड़ी वेलफेयर एसोसिएशन के प्रधान जी बिट्टू जी, चेयरमैन साहब जसविंदर शर्मा जी, भैया मंडी से हमारे प्यारे भाई मक्खन सिंह जी, किसानों से हमारे जगतार सिंह जी, जनरल सेक्रेटरी हमारे ऋषि भाई जी, ललन जी, छोटेलाल जी, हम सब एकत्रित इस करके हुए भाई साहब, पंजाब हमारा कर्मभूमि है और पंजाब में इस समय जो परिस्थिति है वो सभी जानो है, सभी को पता है। हम हमारा उद्देश्य है कि हम जो बाढ़ पीड़ित हैं उनकी सहायता कर सकें। हालांकि हमारी सहायता की उनको आवश्यकता नहीं है, अपने आप में सक्षम है वे। गुरु जी की इतनी बड़ी कृपा है उन पे, हर मुसीबत को फेस कर सकते हैं। लेकिन हमारा कर्तव्य और हमारा जमीर ये कहती है कि हम उनके साथ कंधे से कंधा मिला के खड़े होंगे। जो भी हमसे यथाशक्ति बन पाएगी हम मदद के लिए तैयार।
तो अभी कोई फैसला लिया कि किस तरह की सामग्री भेजी जाएगी, क्या कैश में दिया जाएगा या कोई सामान दिया जाए, कुछ ऐसा फैसला लिया गया?
सामग्री सामग्री का जो हमारी जो विचार है, हमने अपने जितने मेंबर साहिबान एकत्रित हुए हैं, हमने सभी से यही कही कि भाई जिनके मकान ढह गए हैं, गिर गए हैं, उनके लिए ईंट भेजा जाए, ईंटों की व्यवस्था करी जाए। बाकी आगे पूछेंगे हम, हमारे चेयरमैन साहब हैं जसविंदर जी, बिट्टू भाई हैं, हम सब एकत्रित होकर दवाई का बोलेंगे तो दवाई एकत्रित करके भेज दिया जाएगा, कापी किताबों के बोलेंगे कापी किताब, पैसे को बोलेंगे पैसा, जिस प्रकार से भी आदेश होगा, जो भी हुक्म होगा
तो ये आप
रवि भाई, जो इसका नुकसान का अवलोकन तो इसके पानी उतरने के बाद होगा, उसके बाद जो चीजों की जरूरत पड़ेगी, अगर आपको कोई डिमांड आती है तो उसके लिए भी काम करो।
उसी लिए तैयार हो रहे हैं हम, उसी की तैयारी है ये, उसी की तैयारी है।
तो सर एक जैसे रेड़ी फड़ी कहा जाए या किसान कहा जाए, हैंड टू माउथ तो खुद ही जितना कमाते हैं उतना खाते हैं, पर वो दरिया दिली दिखा रहे हैं आज, क्या कहना चाहोगे इस, इस, इस मौके पे?
देखो सर, बात ऐसा है, दरिया दिली हमारे अंदर बहुत कम है, दरिया दिली मेरे भाइयों के अंदर बहुत ज्यादा है। हम उनकी मदद की बात कर रहे हैं जो हमारे देश में ही नहीं, विदेशों में भी कहीं भी कोई मुसीबत आ जाए, उनको मैसेज देने की जरूरत नहीं है। किसी न किसी माध्यम से, इलेक्ट्रॉनिक माध्यम जो चैनल है, अपना इलेक्ट्रॉनिक मीडिया है, कहीं से भी उनको संदेशा मिल जाए, वो तुरंत जाके वहां पे हाजिरी अपनी लगा देते हैं और उनको सेवा करने जाते हैं। हम उनकी मदद की बात कर रहे हैं, ठीक है जी। तो इसमें कोई दरियादिली नहीं है, ये हमारा फर्ज है, ये हमारा कर्तव्य है।
ਠੀਕ।
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਜੀ ਸਰ।
ਮੈਂ ਮੋਹਾਲੀ 'ਚ ਰੇਹੜੀ ਫੜੀ ਦਾ ਪ੍ਰਧਾਨ ਹੈ। ਤੇ ਮੇਰੀ ਬੇਨਤੀ ਹੈ ਸਾਡੇ ਸਾਥੀਆਂ ਨੂੰ ਵੀ ਜੀ ਕਿ ਆਪਾਂ ਵੱਧ ਚੜ੍ਹ ਕੇ ਸੇਵਾ ਕਰਨੀ, ਜਿਹੜਾ ਹੜ੍ਹ ਵਾਲਾ ਜੀ ਆਪਣੇ ਤੇ ਕਹਿਰ ਪਿਆ ਪੰਜਾਬ 'ਚ, ਤੇ ਆਪਾਂ ਦਵਾਈਆਂ, ਜਿਵੇਂ ਕਿਤਾਬਾਂ ਸ਼ਰਮਾ ਜੀ ਨੇ ਕਿਹਾ, ਰਵੀ ਬਾਈ ਨੇ ਇੱਟਾਂ ਦੀ ਗੱਲ ਕਰੀ ਹੈ, ਬਿੱਟੂ ਜੀ ਨੇ ਵੀ ਕਿਹਾ ਵੀ ਆਪਾਂ ਕੱਪੜੇ ਕੰਬਲ ਵਗੈਰਾ ਦੇਵਾਂਗੇ।
ਕੀ ਕਹਿਣਾ ਚਾਹੋਗੇ ਸਰ?
ਉਹ ਜਿੰਨੀ ਸਾਨੂੰ ਅੱਗੇ ਕੋਈ ਡਿਮਾਂਡ ਆਊਗੀ, ਉਨੀ ਅਸੀਂ ਵੱਧ ਤੋਂ ਚੜ੍ਹ ਚੜ੍ਹ ਕੇ ਸੇਵਾ ਕਰਾਂਗੇ ਜੀ। ਪਰਮਾਤਮਾ ਸਾਰੇ ਹੜ੍ਹ ਪੀੜਤਾਂ ਨੂੰ ਵੀ ਸ਼ਕਤੀ ਦੇਵੇ ਜੀ, ਉਹ ਇਸ ਸਮੇਂ 'ਚ ਖੜੇ ਹੋ ਜਾਣ। ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ ਮਾੜੇ ਸਮੇਂ 'ਚ।
ਸਰ, ਮੈਂ ਜਿਸ ਜਿੱਦਾਂ ਜਸਵਿੰਦਰ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਇੱਕ ਕਿ ਲੋਕੀ ਨਾ ਕਈ ਕਰ ਰਹੇ ਆ, ਸਮਾਨ ਲੈ ਰਹੇ ਤੇ ਅੱਗੇ ਵੇਚੀ ਜਾ ਰਹੇ, ਕਈ ਵੀਡੀਓ ਵੀ ਵਾਇਰਲ ਹੋ ਰਹੀਆਂ। ਤੁਸੀਂ ਕਿੱਦਾਂ ਪਹੁੰਚ ਕਰੋਗੇ? ਕਿਆ ਤੁਹਾਡੇ ਨੁਮਾਇੰਦੇ ਜਾਣਗੇ ਜਾਂ ਇੱਕ ਪਲੇਟਫਾਰਮ ਦੇਖੋਗੇ?
ਸਾਡੇ ਜੀ ਅਹ, ਮੈਂਬਰ ਜਾਣਗੇ ਸਾਡੇ ਸ਼ਰਮਾ ਜੀ ਨਾਲ, ਉੱਥੋਂ ਦੇ ਕੁਝ ਬੰਦਿਆਂ ਨਾਲ ਵਿਚਾਰ ਹੋਏ ਆ। ਸਾਡੇ ਕਾਂਗਰਸ ਪਾਰਟੀ ਦੇ ਬੰਦੇ ਨੇ ਉੱਥੋਂ ਦੇ, ਉਹਨਾਂ ਨੇ ਹਾਈ ਲੈਵਲ ਤੇ ਉਹਨਾਂ ਨਾਲ ਵਿਚਾਰ ਕੀਤੇ ਆ, ਅਜਨਾਲਾ 'ਚ, ਪਠਾਨਕੋਟ 'ਚ। ਉਧਰ ਅਸੀਂ ਜੀ ਆਪਣੇ ਜਿਵੇਂ ਸਾਨੂੰ ਕਹਿਣਗੇ ਉਹ ਕਾਂਗਰਸ ਪਾਰਟੀ ਵੱਲੋਂ, ਉਸ ਹਿਸਾਬ ਨਾਲ ਅਸੀਂ ਸੇਵਾ ਦਾ ਪ੍ਰਬੰਧ ਕਰਾਂਗੇ। ਅਸੀਂ ਹਮੇਸ਼ਾ ਹੀ ਇਸ ਸੇਵਾ ਦੇ ਵਿੱਚ ਹਿੱਸਾ ਪਾਵਾਂਗੇ।
ਤੇ ਸਰ, ਕਿੱਦਾਂ ਸਹਿਯੋਗ ਮਿਲ ਰਿਹਾ ਤੁਹਾਡੀ ਯੂਨੀਅਨ ਵੱਲੋਂ, ਰੇਹੜੀ ਫੜੀ ਵੱਲੋਂ ਕਿੱਦਾਂ ਸਹਿਯੋਗ ਮਿਲ ਰਿਹਾ ਸੀ?
ਸਾਡੇ ਜੀ ਜਿਹੜੇ ਸਾਥੀ ਹੈ ਜੀ, ਤਕਰੀਬਨ ਅੱਜ ਸਾਰੇ ਪਹੁੰਚੇ ਆ ਜੀ। ਸਾਡੇ ਰਵੀ ਭਾਈ ਜੀ, ਸਾਡੇ ਬਿੱਟੂ ਵੀਰ ਜੀ, ਸਾਡੇ ਜਗਤਾਰ ਬਾਈ ਜੀ, ਸ਼ਰਮਾ ਜੀ, ਸਾਰੇ ਆ ਵੱਧ ਚੜ੍ਹ ਕੇ ਹਿੱਸਾ ਦੇਣਗੇ। ਇਹਨਾਂ ਨੇ ਅੱਜ ਸਹਿਯੋਗ ਕੀਤਾ ਜੀ ਸਾਰਿਆਂ ਨੇ ਜੀ, ਬਚਨ ਕੀਤਾ ਜੀ ਇੱਕ ਦੂਜੇ ਨਾਲ ਜੀ। ਸਾਰੇ ਅਸੀਂ ਸੇਵਾ ਕਰਾਂਗੇ ਜੀ।
ਠੀਕ ਹੈ। ਤੇ ਉਹ
ਮੇਰਾ ਸਰ ਜਗਤਾਰ ਸਿੰਘ ਹੈ। ਮੈਂ ਕਿਸਾਨ ਮੰਡੀ ਚੰਡੀਗੜ੍ਹ ਤੇ ਮੋਹਾਲੀ ਤੋਂ ਆਪਣੀ ਜਿਹੜਾ ਵੀ ਆਪਣਾ ਕੰਮ ਹੈਗਾ, ਉਹ ਕਰਦੇ ਹਾਂ ਅਸੀਂ।
ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਮੀਟਿੰਗ ਕੀ ਹੈ?
ਬਸ ਇਹ ਮੀਟਿੰਗ ਦਾ ਇਦਾਂ ਵੀ ਇਹ ਬਹੁਤ ਚੰਗੀ ਪਹਿਲ ਹੈ ਜਿਹੜੀ ਰਵੀ ਬਾਈ ਨੇ ਕੀਤੀ ਤੇ ਹੋਰ ਸਾਰੇ ਆਪਣੇ ਜਿਹੜੇ ਸਾਥੀ ਆ ਉਹਨਾਂ ਨੇ, ਤੇ ਬਹੁਤ ਚੰਗੀ ਪਹਿਲ ਹੈ। ਏਕਾ ਤਾਂ ਬਹੁਤ ਜ਼ਰੂਰੀ ਹੈ, ਜਿਹੜਾ ਵੀ ਆਪਾਂ ਮੁਸੀਬਤ ਹੈ ਇੱਕ ਦੂਜੇ ਨੂੰ ਉਹ ਫੇਸ ਕਰ ਸਕੀਏ, ਤਾਂ ਬਹੁਤ ਚੰਗੀ ਪਹਿਲ ਹੈ। ਮੈਂ ਇੰਨਾ ਹੀ ਕਹਿ ਸਕਦਾ।
ਮੇਰਾ ਨਾਮ ਵਿਜੇ ਕੁਮਾਰ ਬਿੱਟੂ ਹੈ ਜੀ। ਮੈਂ ਮੋਹਾਲੀ ਰੇਹੜੀ ਫੜੀ ਵਰਕਰ ਸੁਸਾਇਟੀ ਤੋਂ ਪ੍ਰਧਾਨ ਹੈ।
ਸਰ, ਕੀ ਕਹਿਣਾ ਚਾਹੋਗੇ, ਅੱਜ ਬੈਠਕ ਹੋਈ ਹੈ ਤੁਹਾਡੀ ਆਪਸ 'ਚ?
ਸਾਡੀ ਅੱਜ ਜੋ ਮੀਟਿੰਗ ਹੋਈ ਹੈ, ਸਾਡੀ ਪਹਿਲਾਂ ਵੀ ਮੀਟਿੰਗ ਹੋ ਚੁੱਕੀ ਹੈ ਰੇਹੜੀ ਫੜੀ ਵਰਕਰ ਸੁਸਾਇਟੀ ਦੀ। ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਬੰਦੇ ਨੇ ਯੋਗਦਾਨ ਪਾਇਆ। ਜੋ ਹੜ੍ਹ ਪ੍ਰਭਾਵਿਤ ਪੀੜਤ ਲੋਕ ਹੈ, ਉਹਨਾਂ ਦੀ ਸਹਾਇਤਾ ਦੇ ਲਈ ਅੱਜ ਸਾਨੂੰ ਜੋ ਮੈਸੇਜ ਆਇਆ ਸੀਗਾ, ਉਹ ਮਈਆ ਮੰਡੀ ਪ੍ਰਧਾਨ ਤੋਂ ਔਰ ਕਿਸਾਨ ਮੰਡੀ ਪ੍ਰਧਾਨ ਤੋਂ ਸਾਨੂੰ ਇੱਕ ਮੈਸੇਜ ਆਇਆ ਸੀ, ਅਸੀਂ ਮੀਟਿੰਗ ਕਰਨੀ ਆ ਉਹਨਾਂ ਦੇ ਯੋਗਦਾਨ ਦੇ ਲਈ। ਅਸੀਂ ਸਾਰਿਆਂ ਦੇ ਮੈਸੇਜ ਨੂੰ ਸੁਣਦੇ ਹੋਏ ਅਸੀਂ ਇੱਕ ਇਕੱਠ ਹੋਇਆ। ਉਸ ਦੇ ਵਿੱਚ ਜੋ ਵੀ ਸਾਨੂੰ ਸਾਡੀ ਅਜਨਾਲਾ ਸ਼ਹਿਰ 'ਚ ਗੱਲ ਹੋ ਰਹੀ ਹੈ, ਔਰ ਕਈ ਜਗ੍ਹਾ ਤੇ ਗੱਲਬਾਤ ਹੋ ਰਹੀ ਹੈ, ਜਿੱਥੇ ਵੀ ਸਾਨੂੰ ਜੋ ਵੀ ਕਿਸੇ ਚੀਜ਼ ਦਾ ਕੋਈ ਮੈਸੇਜ ਆਏਗਾ, ਅਸੀਂ ਉਸ ਮੈਸੇਜ ਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਵੱਧ ਤੋਂ ਵੱਧ ਸਹਾਇਤਾ ਦੇਣ ਦੀ ਕੋਸ਼ਿਸ਼ ਕਰਾਂਗੇ।
ਬਿ- ਬਿੱਟੂ ਜੀ, ਇੱਕ ਗੱਲ ਹੈਗੀ ਕਿ ਤੁਹਾਡੀ ਤੇ ਯੂਨੀਅਨ ਸਮਰਥ ਹੈਗੀ ਆ, ਪਰ ਜੇ ਕੋਈ ਤੁਹਾਨੂੰ ਬਾਹਰੋਂ ਵੀ ਤੁਹਾਡੇ ਜਥੇਬੰਦੀ ਨੂੰ ਕੋਈ ਕੰਟੈਕਟ ਕਰਨਾ ਚਾਹੁੰਦਾ ਹੈ, ਕੋਈ ਮਦਦ ਦੇਣਾ ਚਾਹੁੰਦਾ ਹੈਗਾ, ਉਹ ਦੇ ਸਕਦਾ ਤੁਹਾਨੂੰ?
ਬਿਲਕੁਲ ਦੇ ਸਕਦੇ ਜੀ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਕਿਸ ਬੰਦੇ ਨਾਲ ਕੀਤਾ ਜੀ।
ਜੋ ਸਾਡਾ ਇੱਕ ਉਪਰਾਲਾ ਹੈ, ਅਸੀਂ ਕਿਸੇ ਵੀ ਗੁਰੂ ਘਰ ਦੇ ਵਿੱਚ ਜਾ ਕੇ ਪਹਿਲਾਂ ਉੱਥੋਂ ਉਹਨਾਂ ਦਾ ਪਤਾ ਕਰਾਂਗੇ ਵੀ ਹਾਂ ਵੀ ਇਹਨਾਂ ਚੀਜ਼ਾਂ ਦੀ ਉਹਨਾਂ ਦੀ ਲੋੜ ਹੈ, ਜਿਹਨਾਂ ਚੀਜ਼ਾਂ ਦੀ ਉਹਨਾਂ ਨੂੰ ਲੋੜ ਹੋਊਗੀ, ਅਸੀਂ ਉਹ ਪੂਰੇ
ਜੀ। ਨਹੀਂ ਤੇ ਬਾਹਰਲੀ ਜਥੇਬੰਦੀ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ, ਕਰ ਸਕਦੇ ਤੇ ਉਹ ਕੀ ਮਾਧਿਅਮ ਰਹੂਗਾ, ਕਿਹਨਾਂ ਨਾਲ ਸੰਪਰਕ ਕੀਤਾ ਜਾਵੇ ਉਹ?
ਅਸੀਂ ਕਰ ਸਕਦੇ ਜੀ, ਅਸੀਂ ਤਿਆਰ ਹਾਂ ਬਿਲਕੁਲ। ਕੋਈ ਵੀ ਹੋਵੇ, ਆਪਾਂ ਸਾਨੂੰ ਕਿਸੇ ਵੀ ਮੈਂਬਰ ਨਾਲ, ਕਿਸੇ ਨਾਲ ਸਾਨੂੰ ਕੋਈ ਵੀ, ਜਿੱਦਾਂ ਹੁਣ ਬੁਲਾ ਲਓ ਅਕਾਲੀ ਆ, ਕਾਂਗਰਸ ਆ, ਆਮ ਆਦਮੀ ਪਾਰਟੀ, ਸਾਨੂੰ ਉਹਨਾਂ ਨਾਲ ਕਿਸੇ ਨਾਲ ਕੋਈ ਸਾਡੇ ਸੇਵਾ ਲਈ ਕੋਈ ਵੀ ਆ ਸਕਦਾ, ਅਸੀਂ ਹਰੇਕ ਦੇ ਨਾਲ ਤੁਰਨ ਨੂੰ ਤਿਆਰ ਆ।
ਜੀ ਠੀਕ।